ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਅੱਜ ਫਿਰ ਬਾਬਾ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਪਹੁੰਚਾਂਗੇ ਤੇ ਆ ਤੁਹਾਨੂੰ ਕੰਡੀਸ਼ਨ, ਰੇਟ, ਮਾਡਲ ਵੀਡੀਓ 'ਚ ਬਣੇ ਰਹੋ ਬਾਈ ਜੀ। ਤੇ ਬਾਈਆਂ ਤੋਂ ਸੂਟਾਂ ਲਾਵਾਂਗੇ। ਕਰਦੇ ਹਾਂ ਟਰੈਕਟਰ ਤੋਂ ਸ਼ੁਰੂ ਆਪਾਂ ਪਹਿਲਾਂ ਸੋਨਾਲੀਕਾ ਤੋਂ। ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 2018 ਮਾਡਲ ਹੈ ਜੀ।
ਲੈ ਵੀ 2018 ਮਾਡਲ ਆ ਤੇ ਰੰਗ ਪੇਂਟ ਦਾ ਬਾਈ ਜੀ?
ਸਾਰਾ ਓਰੀਜਨਲ।
ਲੈ ਵੀ ਰੰਗ ਪੇਂਟ ਦਾ ਓਰੀਜਨਲ ਹੈਗਾ ਤੇ ਟਾਇਰ ਟੱਪੇ ਨਾਲ ਦੇ ਨੇ ਬਾਈ ਜੀ?
ਹਾਂ ਜੀ, ਹਾਂ, ਨਾਲ।
ਠੀਕ ਹੈ ਜੀ, ਨਾਲ ਦੇ ਟਾਇਰ ਨੇਗੇ ਬਾਈ ਜੀ। ਇੰਜਨ ਗੇਅਰ ਦਾ ਬਾਈ ਜੀ ਕੋਕਾ?
ਓਕੇ।
ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ, ਟਰੈਕਟਰ ਵੀ ਪੂਰਾ ਸਾਫ ਪਿਆਗਾ। ਰਿੰਬਾ ਰੁੰਬਾ ਦੇ ਲੈ ਵੀ ਨਿਗਾਹ ਦਵਾ ਦਈਏ ਤੁਹਾਨੂੰ, ਪੂਰਾ ਘੈਂਟ ਕੰਡੀਸ਼ਨ ਦਾ 18 ਮਾਡਲ ਹੈਗਾ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ 3,95,000 ਰੁਪਏ।
ਲੈ ਵੀ 3,95,000 ਰੁਪਏ ਡਿਮਾਂਡ ਆ। ਮਾਨਤਾਨ ਬਾਈ ਜੀ ਹੋ ਜਾਊਗਾ?
ਹੋ ਜੂ ਜੀ ਮੌਕੇ ਤੇ।
ਠੀਕ ਹੈ ਬਾਈ, ਮੌਕੇ ਤੇ ਮਾਨਤਾਨ ਵੀ ਬਾਈ ਹੋ ਜਾਊਗਾ। ਤੇ ਬਾਈਆਂ ਕੋਲ ਵੈਸੇ ਸਾਰੀਆਂ ਸੁਵਿਧਾ ਹੁੰਦੀਆਂ ਨੇਗੀਆਂ, ਜਿੰਨੇ ਵੀ ਟਰੈਕਟਰ ਹੁੰਦੇ ਨੇਗੇ, ਲੋਨ ਵਗੈਰਾ, ਟਰੈਕਟਰ ਕਟਾਉਣਾਗਾ, ਕਾਪੀ ਕਾਗਜ਼ਾਤਾਂ ਦੇ ਉੱਤੇ।
ਹਾਂ ਜੀ, ਹਾਂ, ਕਾਪੀ ਕਾਗਜ਼ ਦੇ।
ਠੀਕ ਹੈ ਜੀ। ਤੇ ਲਓ ਬਾਈ, ਅੱਗੇ ਆ ਗਿਆ ਝੋਟਾ 5 ਸਟਾਰ 969 FE।
2022 model ਹੈ ਜੀ।
ਲੈ ਵੀ 2022 ਮਾਡਲ ਆ। ਜੇ ਚਾਲ ਚਲਾਵੇ ਦੀ ਗੱਲ ਕਰੀ, ਕਿੰਨੇ ਘੰਟੇ ਚੱਲੂਗਾ ਜੀ?
ਇਹ 5-700 ਘੰਟਾ ਚੱਲਿਆ ਪਿਆ ਹੋਊ ਜੀ।
ਲੈ ਵੀ 500 ਘੰਟਾ ਚੱਲਿਆ ਹੋਇਆ ਹੈਗਾ। ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ। ਜੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਟੱਪੇ 90 ਪੈਸੇ ਨਾਲ ਦੇ ਜੀ।
ਲੈ ਵੀ 90 95 ਪੈਸੇ ਟਾਇਰ ਨਾਲ ਦੇ ਪੈਣਗੇ, ਬਾਕੀ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਤੇ ਨਾਲ ਹੀ ਆਏ ਨੇ ਬਈ ਇਹ ਵੇਟ?
ਹਾਂ ਹਾਂ, ਨਾਲ ਦੇ ਨਾਲ।
ਠੀਕ ਹੈ ਜੀ, ਨਾਲ ਦੀ ਵੇਟ ਨੇਗੇ ਬਾਈ ਜੀ। ਖੁੱਲੇ ਪਲੇਟਫਾਰਮ ਵਾਲਾ ਆ ਗਿਆ, ਝੋਟੇ ਗੇਅਰ 'ਚ ਆ ਗਿਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ 10,45,000 ਰੁਪਏ ਜੀ।
ਲੈ ਵੀ 10,45,000 ਰੁਪਏ ਡਿਮਾਂਡ ਹੈਗੀ। ਮਾਨਤਾਨ ਬਾਈ ਜੀ ਜ਼ਰੂਰ ਹੋ ਜਾਊਗਾ, ਇੱਕ ਵਾਰੀ ਕਾਲ ਜ਼ਰੂਰ ਕਰਕੇ ਆਇਓ।
ਹੋ ਜੂਗਾ ਜੀ, ਹੋ ਜੂਗਾ। ਹਾਂਜੀ ਹਾਂ।
ਤੇ ਲਓ ਜੀ, ਆ ਗਿਆ 5405। ਤੇ ਅੱਜ ਮੈਨੂੰ ਲੱਗਦਾ ਸਾਰੇ ਝੋਟੇ ਖੜਾ ਹੀ ਬੈਠਾ ਹੈ।
ਹਾਂਜੀ ਹਾਂਜੀ।
ਤੇ ਲਓ ਜੀ, ਅਗਲਾ ਵੀ ਝੋਟਾ ਟਰੈਕਟਰ ਹੈਗਾ, ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ। ਇਹਦਾ ਟਾਇਰ ਨਾਲ ਦੀ ਨੇ ਇਹਦੇ ਵੀ। ਤੇ ਲਓ ਬਾਈ ਜੀ, ਚੈੱਕ ਕਰੋ, MRF ਅਜੇ ਤੱਕ ਮਿਟਿਆ ਨਹੀਂ ਹੈਗਾ। ਜਿਵੇਂ ਆਪਾਂ ਕਹਦੀਏ ਬਾਬਾ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਸ਼ੋਰੂਮ 'ਚ ਖੜਾ ਹੈਗਾ।
ਹਾਂਜੀ।
ਤੇ ਕਿੰਨੇ ਮਾਡਲ ਆ ਬਾਈ ਜੀ?
ਇਹ 20 ਮਾਡਲ ਹੈ ਜੀ। ਫੁੱਲ ਟੌਪ ਮਾਡਲ ਹੈ, ਜਿਹੜੀ ਲਿੰਕ ਸੈਕਰੋਮੈਕਸ ਗੇਅਰ।
ਲਓ ਵੀ ਜਿਹੜੀ ਲਿੰਕ ਸੈਕਰੋਮੈਕਸ ਗੇਅਰ, ਸਾਰੇ ਫੀਚਰ ਵਾਲਾ ਜਿਵੇਂ ਆਪਾਂ ਕਹਦੀਏ ਨਾ।
ਹਾਂ ਜੀ ਹਾਂ।
ਤੇ ਟਰੈਕਟਰ ਵੀ ਝੋਟਾ ਤੇ ਬਾਕੀ ਕਨੋਪੀ ਵਗੈਰਾ ਤੁਸੀਂ ਦੇਖ ਸਕਦੇ ਹੋਗੇ ਲੱਗੀ ਹੋਈ ਆ। 20 ਮਾਡਲ ਹੈਗਾ ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ 12,20,000 ਰੁਪਏ ਜੀ।
ਲੈ ਵੀ 12,20,000 ਰੁਪਏ ਡਿਮਾਂਡ ਹੈਗੀ। ਕੰਡੀਸ਼ਨ ਪੂਰੀ ਸਾਫ ਹੀ ਆ, ਕੋਕਾ ਪੀਸ ਪਿਆ ਗਾ ਟਰੈਕਟਰ,
ਬਿਲਕੁਲ ਨਵਾਂ ਟਰੈਕਟਰ ਹੈ ਜੀ, ਫੁੱਲ ਟੌਪ ਮਾਡਲ।
ਫੁੱਲ ਟੌਪ ਮਾਡਲ ਹੈਗਾ ਜਿਹੜੀ ਲਿੰਕ 'ਚ।
ਹਾਂਜੀ।
ਤੇ ਲਓ ਬਾਈ ਜੀ, ਆਹ ਟਰੈਕਟਰ ਤੁਹਾਨੂੰ ਜਿਵੇਂ ਆਪਾਂ ਕਹਦੀਏ ਮੰਡੀ 'ਚ ਤਾਵਾ ਟਰੈਕਟਰ ਹੀ ਹੁੰਦਾਗਾ। ਹਜੇ ਤਾਂ ਮੈਨੂੰ ਲੱਗਦਾ ਲਾਂਚ ਹੀ ਕਰਿਆ ਗਾ ਨਾ?
ਹਾਂ ਜੀ ਹਾਂ।
ਲਾਂਚ ਹੀ ਕਰਿਆ ਹੋਇਆ ਹੈਗਾ ਤੇ ਹਜੇ ਸਾਲ ਕੀ ਹੋਇਆ ਟਰੈਕਟਰ ਨੂੰ ਲਾਂਚ ਕਰੇ ਨੂੰ। ਟਾਈਗਰ 65 ਬਾਈ।
65 ਵਾਲਾ ਜੀ।
ਤੇ ਲਓ ਬਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਪੂਰਾ ਕੋਕਾ ਪੀਸ ਪਿਆ ਟਰੈਕਟਰ, ਚਮਕਦਾ ਪਿਆ ਹੈਗਾ। ਤੇ ਲਿਫਾਫੇ ਲਫੂਫੇ ਵਗੈਰਾ ਹਜੇ ਤੱਕ ਨਾਲ ਹੀ ਨੇ?
ਹਾਂ ਜੀ ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ, ਠੀਕ ਹੈ। ਇਹ ਵੀ ਚੇਂਜਰ ਤੇ ਆ ਜਾਂਦਾ ਜੀ?
22 ਮਾਡਲ ਹੈ ਜੀ। ਹਾਂ, ਚੇਂਜਰ ਤੇ ਆਇਆ, 22 ਮਾਡਲ ਹੈ, CRD engine ਹੈ।
ਠੀਕ ਹੈ ਜੀ।
ਹਾਂ ਜੀ।
ਲਓ ਬਈ, CRD engine ਹੈ, ਖੁੱਲੇ ਪਲੇਟਫਾਰਮ ਵਾਲਾ ਗਾ।
ਤੇ ਚਾਲ ਚਲਾਵੇ ਦੀ ਗੱਲ ਕਰੀਏ, ਕਿੰਨੇ ਘੰਟੇ ਚੱਲੇ ਬਾਈ ਜੀ?
ਉਹ 500 ਘੰਟੇ ਚੱਲਿਆ, 5-400 ਘੰਟੇ,
ਠੀਕ ਹੈ ਜੀ। ਜਿੰਨੇ ਕੁ ਟਰੈਕਟਰ ਬਾਈ ਜੀ, ਜਿਵੇਂ ਆਪਾਂ ਕਹਿੰਦੇ ਟੌਪ ਮਾਡਲ ਹੁੰਦੇ ਨੇਗੇ, ਜ਼ਿਆਦਾਤਰ ਬਾਈ ਕੋਲ 500 ਘੰਟੇ ਤੋਂ ਲੈ ਕੇ 2000 ਘੰਟੇ ਤੱਕ ਇੰਨੇ ਕੁ ਹੁੰਦੇ ਨੇਗੇ।
1500 ਘੰਟੇ ਤੱਕ ਹੋਊਗਾ।
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹ 9,85,000 ਰੁਪਏ ਜੀ।
ਲੈ ਵੀ 9,85,000 ਰੁਪਏ ਡਿਮਾਂਡ ਆ। ਤੇ ਟੱਚਿੰਗ ਫਚਿੰਗ ਦੀ ਬਾਈ ਜੀ?
ਮਾੜੀ ਮੋਟੀ ਬਈ ਕਲਮ ਪੱਤੀ ਬਾਹਲਾ ਨਹੀਂ, ਮਾੜੀ ਮੋਟੀ ਕਲਮ ਕਲਮ ਲੱਗੀ ਹੋਈ, ਸਾਰਾ ਜਨੀ ਨਾ।
ਠੀਕ ਆ ਜੀ, ਮਾੜੀ ਮੋਟੀ ਹੈਗੀ ਲੱਗੀ ਹੋਵੇ। ਬਸ ਇੱਕ ਗੱਲ ਆ ਬਾਈ ਜੀ, ਵਿਸ਼ਵਾਸਯੋਗ ਕੰਮ ਆ ਇਹਨਾਂ ਦਾ, ਤੇ ਜੇ ਚੀਜ਼ ਕੋਈ ਵੀ ਕਰਵਾਈ ਹੋਈ ਤਾਂ ਦੱਸ ਕੇ ਦੇਵੋਗੇ।
ਹਾਂ ਜੀ ਹਾਂ, ਦੱਸ
ਠੀਕ ਹੈ ਜੀ। ਤੇ ਲਓ ਬਾਈ ਜੀ, 4x4 ਦਾ ਛੋਟਾ ਭਾਈ ਆ ਗਿਆ 969। ਤੇ ਲਓ ਬਾਈ, ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਇਹ ਵੀ ਪੂਰਾ ਕੋਕਾ ਹੈਗਾ ਨਾ।
ਪੂਰਾ ਕੋਕਾ ਜੀ, ਬਿਲਕੁਲ ਨਵਾਂ,
ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਇਹ ਟਰੈਕਟਰ ਇਦਾਂ ਦਾ ਗਾ, ਅੱਜ ਕੱਲ੍ਹ ਦੇ ਮੁੰਡਿਆਂ ਦੀ ਦਿਲਾਂ ਦੀ ਧੜਕਣ ਬਣ ਚੁੱਕਿਆ ਹੈਗਾ ਟਰੈਕਟਰ। ਤੇ ਟਾਇਰ ਟੱਪੇ ਗੱਲ ਕਰੀ ਬਾਈ ਜੀ ਇਹਨਾਂ ਦੇ?
ਨਾਲ ਦੇ 85 ਪੈਸੇ।
ਲੈ ਵੀ 85 ਪੈਸੇ ਨਾਲ ਦੇ ਟਾਇਰ ਨੇਗੇ ਤੇ 5 ਸਟਾਰ ਹੈਗਾ ਤੇ 21 ਮਾਡਲ ਹੈਗਾ।
ਹਾਂ ਜੀ, 8,32,000 ਰੁਪਏ ਜੀ।
ਕੀ ਡਿਮਾਂਡ ਹੈ ਜੀ ਇਹਦੀ? ਲੈ ਵੀ 8,32,000 ਰੁਪਏ ਡਿਮਾਂਡ ਹੈਗੀ। ਕਨੋਪੀ ਵਗੈਰਾ ਦੇਖ ਲਓ ਬਾਈ ਜੀ, ਤੇ ਸੀਟ ਕਵਰ ਵਗੈਰਾ ਪੂਰੇ ਹਜੇ ਤੱਕ ਨਾਲ ਦੇ ਨੇਗੇ, ਫੁੱਲ ਫੀਚਰ ਵਾਲਾ ਟਰੈਕਟਰ।
ਹਾਂ ਜੀ,
ਠੀਕ ਹੈ ਜੀ। ਤੇ ਜਿੰਨੇ ਟਰੈਕਟਰ ਨੇ ਬਾਈ ਜੀ, ਪੰਜਾਬ ਨੰਬਰ ਹੀ ਹੁੰਦੇ ਨੇ ਸਾਰੇ,
ਸਾਰੇ ਪੰਜਾਬ ਨੰਬਰ ਜੀ, ਬਾਹਰਲਾ ਕੋਈ ਨਹੀਂ।
ਬਾਹਰਲਾ ਕੋਈ ਨਹੀਂ ਹੋਊਗਾ। ਤੇ ਲੈ ਬਾਈ ਜੀ, ਅਗਲਾ ਵੀ ਚੈੱਕ ਕਰ ਲਓ, ਫਾਰਮ ਟਰੈਕ 6055, ਝੋਟੇ ਗੇਅਰ ਵਾਲਾ ਹੈਗਾ ਜੀ, ਝੋਟੇ ਗੇਅਰ ਵਾਲਾ, 20 ਸਪੀਡਾਂ ਵਾਲਾ, T20।
ਹਾਂ ਜੀ, ਝੋਟੇ ਗੇਰਾ ਜੀ। ਹਾਂ, 2018 ਮਾਡਲ ਹੈ।
ਤੇ ਲਓ ਬਾਈ ਜੀ, ਚੈੱਕ ਕਰੋ, 18 ਮਾਡਲ ਹੈਗਾ। ਤੇ ਟਾਇਰ ਟੱਪੇ ਦੇ ਵੀ ਬਾਈ ਜੀ ਨਾਲ ਦੇ ਨੇ?
ਨਾਲ ਦੇ ਨਾਲ ਦੇ।
ਠੀਕ ਹੈ ਜੀ। ਕਿੰਨੇ ਕੁ ਪੈਸੇ ਪੈਣੇ ਬਈ ਇਹਦੇ ਟਾਇਰ?
ਟਾਇਰ ਹੋਣਗੇ 85 ਪੈਸੇ ਜੀ।
ਲੈ ਵੀ 85 ਪੈਸੇ ਟਾਇਰ ਨਾਲ ਦੇ ਨੇਗੇ, ਪੰਜਾਬ ਨੰਬਰ ਹੈਗਾ। ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ, ਪੂਰਾ ਸਾਫ ਆ, ਨਵਾਂ ਟਰੈਕਟਰ ਆ।
ਨਵਾਂ ਟਰੈਕਟਰ ਜੀ।
ਕੀ ਡਿਮਾਂਡ ਆ ਬਾਈ ਜੀ?
6,82,000 ਰੁਪਏ, 6,42,000,
6 ਲੱਖ 6,42,000 ਰੁਪਇਆ, 6,42,000 ਰੁਪਇਆ ਡਿਮਾਂਡ ਆ ਬਾਈ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ ਜੀ। ਇਹ ਨਾ ਕਿਹਾ ਕਰੋ ਬਾਈ ਜੀ ਵੀ ਟਰੈਕਟਰ ਦਾ ਰੇਟ ਜ਼ਿਆਦਾ ਹੈਗਾ, ਇੱਕ ਵਾਰੀ ਆਓ ਤੇ ਬਾਈ ਮੌਕੇ ਤੇ ਮਾਣ ਤਾਣ ਕਰਨਗੇ। ਤੇ ਲੈ ਬਾਈ ਜੀ, ਅੱਗੇ ਆ ਗਿਆ ਜਮਾ ਨਵਾਂ ਟਰੈਕਟਰ 3 ਸਪੀਡ 'ਚ, ਰਿਵਰਸ ਸਪੀਡ 'ਚ, ਦੇਗੀ ਚੁੱਲ੍ਹੇ ਵਾਲਾ, 2022 ਮਾਡਲ ਹੈਗਾ।
2022 ਮਾਡਲ
ਤੇ ਲਓ ਬਾਈ ਜੀ, ਚੈੱਕ ਕਰੋ, ਹਜੇ ਤੱਕ ਚਿੱਟਾ ਵਗੈਰਾ ਵੀ ਨਾਲ ਦੀ ਪਏ ਨੇਗੇ, ਲਿਫਾਫੇ ਲਫੂਫੇ ਵਗੈਰਾ। ਜੇ ਟੇਪ ਦੀ ਗੱਲ ਕਰੀਏ ਬਾਈ ਜੀ, ਸ਼ੌਂਕ ਨੂੰ ਹੁੰਦੀ ਹੈ ਇਹ ਜਿਹੜੀ?
ਜੀ। ਹਾਂ, ਟੇਪ ਸੌਂਗ ਨਹੀਂ, ਝਰੀਟਾਂ ਝਰੂਟਾਂ ਪੈਣ ਤੋਂ ਵੀ ਝਰੀਟਾਂ ਨਾ ਪੈ ਜਾਣ।
ਠੀਕ ਆ ਜੀ। ਜੇ ਟਾਇਰ ਠੀਕ ਆ ਜੀ।
ਹਾਂਜੀ,
ਤੇ ਬਾਕੀ ਤੁਸੀਂ ਜੱਜ ਵੀ ਕਰ ਸਕਦੇ ਹੋ ਬਾਈ ਜੀ ਕਿੰਨੇ ਘੰਟੇ ਚੱਲਿਆ ਹੋਊਗਾ ਤਕਰੀਬਨ ਇਹ।
324 25 ਘੰਟੇ ਚੱਲਿਆ ਵੀ ਜੀ, 24 25 ਘੰਟੇ ਬਸ।
324 25। ਜਿਵੇਂ ਕਹਦੀਏ ਬਾਈ ਜੀ, ਅੱਧੇ ਕੁ ਟਰੈਕਟਰ ਤਾਂ ਬਾਈ ਕੋਲੇ ਐਦਾਂ ਦੇ ਨੇਗੇ ਜਿਹੜੇ ਕੰਪਨੀ ਵਾਲੇ ਹੁੰਦੇ ਨੇ ਨਾ, ਲਾਂਚ ਕਰਨ ਦੇ ਮਾਰੇ ਇਹਨਾਂ ਕੋਲ ਹੀ ਖੜਾ ਜਾਂਦੇ ਨੇਗੇ।
ਹਾਂ ਜੀ, ਹਾਂ,
ਤੇ PV 13 Sangrur ਦਾ ਨੰਬਰ ਹੈ ਜੀ।
ਸੰਗਰੂਰ ਦਾ ਨੰਬਰ ਹੈ, ਫਸਟ ਪਾਰਟੀ
ਠੀਕ ਹੈ ਜੀ। 22 ਮਾਡਲ ਹੈਗਾ, ਹਾਰ ਹੂਰ ਨਾਲ ਦੀ ਇਹਦਾ ਵੀ?
ਜਮਾਂ ਸਾਰਾ ਕੁਛ।
ਠੀਕ ਹੈ ਜੀ। ਕੀ ਡਿਮਾਂਡ ਹੈ ਜੀ ਇਹਦੀ?
ਇਹ 7,85,000 ਰੁਪਏ ਜੀ।
ਲੈ ਵੀ 7,85,000 ਰੁਪਏ ਡਿਮਾਂਡ ਆ। ਬਾਕੀ ਵੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂ
ਤੇ ਅੱਗੇ ਹੈਗਾ ਬਾਈ ਜੀ Johndeere 5310, 2016 ਮਾਡਲ, ਨਗਦ ਕੈਸ਼ ਦਾ।
ਹਾਂਜੀ, 2016 ਮਾਡਲ ਹੈ, ਨਗਦ ਕੈਸ਼।
ਠੀਕ ਹੈ ਜੀ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਤਕਰੀਬਨ ਇਹ ਵੀ ਨਵਾਂ। ਛਾਤਰੀ ਇਹਦੇ ਨਾਲ ਤਾਂ ਨਹੀਂ ਹੈਗੀ ਬਾਈ?
ਛਤਰੀ ਇਹਦੇ ਨਾਲ ਨਹੀਂ ਗਈ ਜੀ।
ਠੀਕ ਆ ਜੀ। ਜੇ ਟਾਇਰ ਟੱਪੇ ਦੀ ਗੱਲ ਕਰੀਏ ਜੀ?
ਟਾਇਰ ਟੱਪੇ ਨਾਲ ਦੇ ਵੀ ਆਈ 80 ਪੈਸੇ ਦੇ।
ਲੈ ਵੀ 80 ਪੈਸੇ ਟਾਇਰ ਨਾਲ ਦੇ ਪੈਣਗੇ।
ਤੇ ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ। ਰੰਗ ਪੇਂਟ ਦਾ ਬਾਈ ਜੀ?
ਬਿਲਕੁਲ ਨਵਾਂ ਟਰੈਕਟਰ ਜੀ।
ਬਿਲਕੁਲ ਨਵਾਂ ਟਰੈਕਟਰ ਹੈਗਾ, PB 46 number ਹੈਗਾ।
ਹਾਂ ਜੀ।
ਤੇ 15 16 ਮਾਡਲ ਹੈ ਬਾਈ ਜੀ?
16 ਮਾਡਲ ਸੀ।
ਠੀਕ ਹੈ ਜੀ। ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਹੈਗਾ 6.5 ਲੱਖ ਰੁਪਏ ਜੀ।
6.5 ਲੱਖ ਰੁਪਈਆ।
ਹਾਂ ਜੀ।
ਇਹ 6,50,000 ਰੁਪਈਆ। ਤੇ ਲਓ ਬਾਈ ਜੀ, 4 ਸਪੀਡ ਚ ਆ ਗਿਆ ਬਾਈ ਇਹ?
ਹਾਂ ਜੀ, ਹਾਂ, 3 ਸਪੀਡ ਜੀ।
ਠੀਕ ਆ ਜੀ। ਲਓ ਬਈ, ਚੈੱਕ ਕਰੋ ਕੰਡੀਸ਼ਨ। ਤੇ ਅੱਗੇ ਹੈਗਾ 75 ਹਾਰਸ ਪਾਵਰ ਦਾ ਬਾਈ?
ਹਾਂ, 75 49 ਜੀ।
75 49।
ਹਾਂ।
ਤੇ ਲਓ ਬਾਈ ਜੀ, ਜਿਵੇਂ ਆਪਾਂ ਕਹਦੇ ਬਾਈ ਜੀ, ਇਹ ਵੀ ਟਰੈਕਟਰ ਜਿਵੇਂ ਕਹਦੇ ਟਾਵੇਂ ਟਾਵੇਂ ਮਿਲਦੇ ਨੇਗੇ।
17 ਮਾਡਲ ਆ ਜੀ 2000।
17 ਮਾਡਲ ਹੈਗਾ।
ਹਾਂਜੀ।
ਠੀਕ ਹੈ ਜੀ, 17 ਮਾਡਲ ਹੈਗਾ ਤੇ ਕਰਾਰੋ ਗੇਅਰ ਵਾਲਾ ਹੈਗਾ।
ਹਾਂ ਜੀ, ਕਰਾਰੋ।
ਤੇ ਫਰੰਟ ਟਾਇਰ ਤਾਂ ਨਵੀਂ ਨੇ ਨਾ ਜਮਾ?
ਹਾਂ, ਫਰੰਟ ਟਾਇਰ ਨਵਾਂ, ਮਗਰਲੇ ਨਾਲ।
ਮਗਰਲੇ ਨਾਲ ਦੇ ਨੇ ਬਾਈ ਜੀ। ਚਲੋ ਵੀ ਚੈੱਕ ਵੀ ਕਰ ਲਓ, ਖੁੱਲੇ ਪਲੇਟਫਾਰਮ 'ਚ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ 6,85,000 ਜੀ। 85,000।
6,85,000 ਰੁਪਇਆ।
ਵੇਟ ਬੂਟ ਲੱਗੇ ਹੋਏ ਮੂਹਰੇ।
ਵੇਟ ਬੂਟ ਵਗੈਰਾ ਲੱਗੇ ਹੋਏ ਨੇ। ਲਓ ਵੀ ਚੈੱਕ ਕਰੋ। ਤੇ ਰੰਗ ਪੇਂਟ ਦਾ ਵੀ ਓਰੀਜਨਲ ਹੀ ਆ ਬਾਈ ਜੀ?
ਓਰੀਜਨਲ ਜੀ, ਓਰੀਜਨਲ।
ਠੀਕ ਆ ਜੀ, ਓਰੀਜਨਲ ਹੀ ਆ ਬਾਈ ਜੀ। ਤੇ ਅੱਗੇ ਵੀ ਸੋਨਾਲੀਕਾ DI 35 ਦਾ।
ਹਾਂਜੀ, 14 ਮਾਡਲ ਜੀ।
14 ਮਾਡਲ ਹੈਗਾ ਤੇ PB 29 ਮੋਗੇ ਦਾ ਨੰਬਰ ਆ। ਕੰਡੀਸ਼ਨ ਡਬਲ ਕਲੱਚ ਚ ਹੈਗਾ, ਸਾਈਡ ਗੇਅਰ ਚ ਹੈਗਾ।
ਡਬਲ ਕਲੱਚ। ਹਾਂਜੀ।
ਜੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ?
ਟਾਇਰ ਟੱਪੇ ਹੈਗੇ 75 ਪੈਸੇ।
75 ਪੈਸੇ।
ਵੱਧ ਹੀ ਆ, 85 ਪੈਸੇ ਮੰਗੀ ਆ ਨਵੇਂ।
ਠੀਕ ਹੈ ਜੀ, 75 ਪੈਸੇ ਹੈਗੇ। ਜੇ ਆਉਂਗੇ ਬਾਈ ਜੀ, ਜਿੰਨੇ ਵੀ ਟਰੈਕਟਰ ਹੈਗੇ ਨੇ, ਟਾਇਰ ਵੱਧ ਹੀ ਨਿਕਲਣਗੇ।
ਵੱਧ ਹੀ ਨਿਕਲਣੇ, ਘੱਟ ਨਹੀਂ ਨਿਕਲਣੇ ਉਦੋਂ ਵੱਧ ਹੀ ਹੋਣਗੇ।
ਠੀਕ ਹੈ ਜੀ। 14 ਮਾਡਲ ਆ, ਕੀ ਡਿਮਾਂਡ ਹੈ ਜੀ ਇਹਦੀ?
ਇਹ 3,75,000 ਰੁਪਏ ਜੀ। 75,000।
3,75,000 ਰੁਪਇਆ। ਤੇ ਇਹਨਾਂ ਤੋਂ ਬਿਨਾਂ ਬਾਈ ਜੀ ਆਪਣੇ ਕੋਲ ਹੋਰ ਟਰੈਕਟਰ ਵੀ ਖੜੇ ਹੁੰਦੇ ਨੇਗੇ?
ਹਾਂ ਜੀ ਹਾਂ, ਹੋਰ ਟਰੈਕਟਰ ਵੀ ਖੜੇ ਹੁੰਦੇ ਨੇ, ਉਹ ਅੱਜ ਮਾੜਾ ਮਾੜਾ ਘੁਮਾ ਘੁਮਾ ਗਏ ਵੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ 4 ਸਪੀਡ 'ਚ ਝੋਟਾ ਟਰੈਕਟਰ, ਜਹਾਜ਼ ਵਰਗਾ ਜਿਹਨੂੰ ਕਹਿ ਦਈਏ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 20 ਮਾਡਲ ਜੀ।
ਇਹ 20 ਮਾਡਲ ਆ, ਫੁੱਲ ਟੌਪ ਮਾਡਲ ਆ, ਚੇਂਜਰ ਤੇ ਬਾਈ ਜੀ ਇਹ?
ਨਹੀਂ, ਇਹ 4 ਸਪੀਡ 'ਚ ਹੁੰਦਾ ਜੀ।
ਠੀਕ ਹੈ ਜੀ, 4 ਸਪੀਡ ਚ ਹੈ। ਜੇ ਟਾਇਰ ਟੱਪੇ ਦੀ ਗੱਲ ਕਰੀਏ?
ਟਾਇਰ ਟੱਪੇ ਨਾਲ ਦੇ 75 ਪੈਸੇ।
75 ਪੈਸੇ ਟਾਇਰ ਨਾਲ ਦੇਣਗੇ।
1150 ਘੰਟਾ ਚੱਲੇ।
ਠੀਕ ਹੈ ਜੀ, 1150 ਘੰਟਾ ਚੱਲਿਆ ਬਾਈ ਜੀ। ਕੰਡੀਸ਼ਨ ਦੇਖ ਲਓ, ਪੂਰਾ ਸਾਫ ਪਿਆ ਗਾ, ਬਿਲਕੁਲ ਨਵਾਂ ਟਰੈਕਟਰ ਹੈਗਾ।
ਬਿਲਕੁਲ ਨਵਾਂ ਟਰੈਕਟਰ ਜੀ। ਫਸਟ ਪਾਰਟੀ ਦਾ ਨਾਲ ਦਾ ਹੈ।
ਠੀਕ ਹੈ ਜੀ। ਤੇ ਕਿੱਥੋਂ ਦਾ ਨੰਬਰ ਹੈ ਬਾਈ ਜੀ ਇਹ ਤਾਂ ਕੁਝ ਪਤਾ?
ਇਹਦਾ ਬੜਾ ਧਿਆਨ ਤੇ ਚੱਲਦਾ ਨਹੀਂ, ਜਲੰਧਰ ਦਾ ਹੋਊ ਸ਼ਾਇਦ।
ਠੀਕ ਹੈ ਜੀ। ਤੇ ਬਾਕੀ ਬਈ ਕੰਡੀਸ਼ਨ ਚੈੱਕ ਕਰ ਲਓ ਬਈ, ਸਾਫ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ 6,85,000।
ਲੈ ਬਈ, 6,82,000 ਰੁਪਇਆ ਡਿਮਾਂਡ ਆ। ਵੇਟ ਵਗੈਰਾ ਬਾਕੀ ਲੱਗੇ ਹੋਏ ਨੇਗੇ ਤੇ 16 ਦੇ ਟਾਇਰਾਂ ਤੇ ਬਾਈ ਜੀ। ਚਲੋ ਬਾਈ ਜੀ, ਟਰੈਕਟਰ ਪੂਰਾ ਸਾਫ ਹੈ, ਲਿੰਕਾਂ ਲੁੰਕਾਂ ਵਗੈਰਾ ਵੀ ਅਜੇ ਤੱਕ ਪੂਰੀਆਂ ਸਾਫ ਹੀ ਨੇ ਨਾ।
ਹਾਂਜੀ, ਬਿਲਕੁਲ ਨਵਾਂ ਟਰੈਕਟਰ। ਹਾਂਜੀ।
ਠੀਕ ਹੈ ਜੀ। ਚਲੋ ਬਾਈ, ਤੁਹਾਨੂੰ ਟਰੈਕਟਰ ਦਿਖਾ ਦੇ, ਬਾਕੀ ਬਾਈਆਂ ਕੋਲੇ ਹੋਰ ਵੀ ਟਰੈਕਟਰ ਹੁੰਦੇ ਨੇਗੇ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ।
98558 ਜੀ 32366।
ਹਾਂਜੀ। ਠੀਕ ਹੈ ਬਾਈ ਜੀ, ਜੇ ਕਿਸੇ ਨੇ ਹੋਰ ਵੀ ਟਰੈਕਟਰ ਖਰੀਦਣਾ ਹੋਇਆ, ਸੰਪਰਕ ਕਰ ਲਿਓ ਬਾਈ ਜੀ। ਧੰਨਵਾਦ।